ਦਿਨੇਸ਼ ਜੀ, ਤੁਸੀਂ 3 ਸਾਲ ਤੋਂ ਸਿਆਸਤ ਚੋਂ ਗਾਇਬ ਹੋ, ਕੀ ਕਹੋਗੇ ਅੱਜ?
ਪਹਿਲਾਂ ਤਾਂ ਤੁਹਾਡੇ ਜ਼ਰੀਏ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਦਿਨੇਸ਼ ਬਾਂਸਲ ਤੇ ਸਿਆਸਤ ਦਾ ਮੇਲ ਹੀ ਕੋਈ ਨਹੀਂ ਹੈਗਾ। ਸਿਆਸਤ ਦੇ ਵਿੱਚ ਜਿਹੜੀ ਝੂਠ ਤੇ ਮਕਾਰੀ ਚੱਲਦੀ ਹੈ, ਉਹ ਦਿਨੇਸ਼ ਬਾਂਸਲ ਦੇ ਵਿੱਚ ਨਹੀਂ ਹੈਗੀ। ਤੇ ਦੂਜੀ ਗੱਲ, ਕਾਕਾ, ਮਨਜੀਤ ਕਾਕਾ, ਇਹਨਾਂ ਨਾਲ ਕੋਈ ਮੇਰਾ ਇਕੱਲਾ ਰਾਜਨੀਤਿਕ ਪਿਆਰ ਨਹੀਂ ਹੈ, ਇਹਨਾਂ ਨਾਲ ਪਰਿਵਾਰਕ ਪਿਆਰ ਮੇਰਾ ਜ਼ਿਆਦਾ ਹੈ, ਕਿਉਂਕਿ ਇਹਨਾਂ ਨੇ ਜਿਹੜੀ ਤਨੋਂ ਮਨੋਂ ਧਨੋਂ, ਜਿਹਨੂੰ ਆਪਾਂ ਕਹਿੰਦੇ ਨੇ ਸਪੋਰਟ 2017 'ਚ ਮੇਰੀ ਕੀਤੀ ਹੈ, ਉਹ ਸ਼ਾਇਦ ਮੇਰੇ ਲਈ ਬੇਸ਼ਕੀਮਤੀ ਸੀ, ਬੇਮੁੱਲੀ ਸੀ। ਤੇ ਅੱਜ ਜਦੋਂ ਪਰਿਵਾਰ ਨੂੰ ਲੋੜ ਹੈ ਤੇ ਮੈਂ ਨਹੀਂ ਖੜੂੰਗਾ ਆ ਕੇ, ਤਾਂ ਇਹਦਾ ਕੋਈ ਰਾਹ ਨਹੀਂ ਬਣਦਾ ਹੈਗਾ।
ਤੁਸੀਂ ਜੁਆਇਨਿੰਗ ਕਾਕਾ ਜੀ ਨੂੰ ਤੁਸੀਂ ਕਰਾਈ ਸੀ ਆਮ ਆਦਮੀ ਪਾਰਟੀ 'ਚ?
ਨਹੀਂ, ਕਾਕਾ ਜੀ ਬਹੁਤ ਦੇਰ ਤੋਂ ਐਕਟਿਵ ਸੀ, ਪਰ ਮੈਂ ਇਹ ਕਹਿ ਸਕਦਾ ਵੀ ਮੈਂ ਆਪਦੇ ਨਾਲ ਤੋਰਨ ਵਾਸਤੇ ਇਹਨਾਂ ਦੇ ਘਰੇ ਜ਼ਰੂਰ ਗਿਆ ਸੀ। ਤੇ ਇਸ 'ਚ ਇਹ ਵੀ ਕੋਈ ਦੋ ਰਾਏ ਨਹੀਂ ਕਿ ਮੇਰਾ ਛੋਟਾ ਭਾਈ ਰਾਮ ਗੋਇਲ ਭਵਾਨੀਗੜ੍ਹ ਤੋਂ ਤੇ ਗੁਰਦੀਪ ਸਿੰਘ ਫੱਗੂਵਾਲਾ ਜੋ ਸਾਬਕਾ ਸਰਪੰਚ, ਤੇ ਉਹਨਾਂ ਦੇ ਯਤਨਾਂ ਸਦਕਾ ਹੀ ਇਹ ਮੈਨੂੰ ਮਿਲੇ ਸੀ ਤੇ ਭਰਾਵਾਂ ਵਰਗਾ ਪਿਆਰ ਜਿਹੜਾ ਮੇਰਾ ਇਹਨਾਂ ਨਾਲ ਰਿਹਾ ਹੈਗਾ। ਕੋਈ ਰਾਜਨੀਤਿਕ ਪ੍ਰੇਮ ਨਹੀਂ ਸੀ। 8 ਸਾਲ, 9 ਸਾਲ ਹੋ ਗਏ ਅੱਜ ਉਹਨਾਂ ਗੱਲਾਂ ਨੂੰ, ਤੇ ਅੱਜ ਵੀ ਇਹਨਾਂ ਨਾਲ ਪਿਆਰ ਹੈ ਤੇ ਦਿਲੋਂ ਇਹਨਾਂ ਦੇ ਨਾਲ ਖੜੇ ਹਾਂ।
ਦਿਨੇਸ਼ ਜੀ, ਅਗਰ ਗੱਲ ਕਰੀਏ ਜੋ ਚੱਲ ਰਹੀਆਂ ਨੇ, ਪਾਰਟੀ ਨੇ ਪਹਿਲਾਂ ਤੁਹਾਨੂੰ ਚੋਣ ਲੜਾਈ, 2022 ਦੇ ਵਿੱਚ ਕੁਝ ਸਮੀਕਰਨ ਤੇਜ਼ੀ ਨਾਲ ਚੇਂਜ ਹੋਏ, ਤੁਹਾਡੇ ਵੀ ਬੜੀਆਂ ਖੁਆਇਸ਼ਾਂ ਸੀਗੀਆਂ ਵੀ ਅਸੀਂ ਵੀ MLA ਦੀ ਚੋਣ ਲੜੀਏ। ਤੁਸੀਂ ਕਿਉਂ ਇਸ ਬਾਰੇ ਭਗਵੰਤ ਸਿੰਘ ਮਾਨ ਜੀ ਨੂੰ, ਮੁੱਖ ਮੰਤਰੀ ਸਾਹਿਬ ਨੂੰ ਕਿਹਾ? ਤੁਸੀਂ ਵੀ ਉਹਦੇ ਨਜ਼ਦੀਕ ਬਹੁਤ ਰਹੇ ਸੀ।
ਖੁਆਹਿਸ਼ਾਂ ਕੋਈ MLA ਬਣਨ ਦੀਆਂ ਨਹੀਂ ਸੀ, ਖੁਆਹਿਸ਼ਾਂ ਇੱਕ ਲਹਿਰ ਦੀਆਂ ਸੀ। ਜਿਹੜੀ ਲਹਿਰ 2012-13 ਦੀ ਅਸੀਂ ਲੈ ਕੇ ਚੱਲੇ ਸੀ, ਪਾਰਟੀ ਜਦੋਂ ਬਣਾਈ ਹੈ, ਤੇ ਲੋਕ ਭਾਂਤ ਭਾਂਤ ਦੀਆਂ ਗੱਲਾਂ ਸਾਡੇ ਵਾਸਤੇ ਕਰਦੇ ਸੀ, ਕਿਉਂਕਿ ਚੌਂਕਾਂ 'ਚ ਜਦੋਂ ਕੈਂਪ ਲਗਾਉਂਦੇ ਸੀ 10-10 ਰੁਪਏ ਦੀਆਂ ਪਰਚੀਆਂ ਕੱਟ ਕੇ। ਤੇ ਸ਼ਾਇਦ ਅੱਜ ਆਪਦੇ ਦਿਲ ਨੂੰ ਸਭ ਤੋਂ ਬੁਰਾ ਲੱਗ ਰਿਹਾ ਕਿ ਯਾਰ ਅਸੀਂ ਉਹ ਦਿਨ ਪਾਰਟੀ ਨੂੰ ਖੜੇ ਕਰਨ ਵਾਸਤੇ ਕੀਤੇ ਤੇ ਨਤੀਜੇ ਜਿਹੜੇ ਉਹ ਅੱਜ ਆਹ ਚੱਲ ਰਹੇ ਨੇ। ਤਾਂ 2022 ਦੀ ਜਦੋਂ ਟਿਕਟ ਦੀ ਗੱਲ ਜਿਹੜੀ ਤੁਸੀਂ ਕਰ ਰਹੇ ਹੋ ਕਿ ਮੇਰੀਆਂ ਖਾਹਿਸ਼ਾਂ ਸੀ, ਖਾਹਿਸ਼ਾਂ ਸੁਧਾਰ ਦੀਆਂ ਸੀ, ਨਾ ਕਿ MLA ਬਣਨ ਦੀਆਂ ਸੀ। ਤੇ ਮੈਂ ਤਾਂ ਇਹ ਵੀ ਗੱਲ ਕਹਿਣਾ ਚਾਹੁੰਦਾ ਕਿ ਉਦੋਂ ਵੀ ਜਿਹੜਾ ਮੇਰੀ ਛਵੀ ਬਣਾ ਕੇ ਪੇਸ਼ ਕੀਤੀ ਗਈ, ਮੈਨੂੰ ਪਾਰਟੀ ਵਿਰੋਧੀ ਕੀਤਾ ਗਿਆ, ਮੈਨੂੰ ਭਗਵੰਤ ਮਾਨ ਵਿਰੋਧੀ ਕੀਤਾ ਗਿਆ। ਨਾ ਤਾਂ ਮੈਂ ਪਾਰਟੀ ਵਿਰੋਧੀ ਸੀ, ਨਾ ਮੇਰਾ ਕੋਈ ਭਗਵੰਤ ਮਾਨ ਨਾਲ ਦੁਸ਼ਮਣੀ ਸੀ। ਨਹੀਂ ਜੀ, ਸਿਸਟਮ ਦੀ ਇੱਕ ਲਹਿਰ ਸੀ। ਮੈਂ ਭਗਵੰਤ ਮਾਨ ਜੀ ਨੂੰ ਬਸ ਇੱਕੋ ਹੀ ਅਪੀਲ ਕਰਦਾ ਹੁੰਦਾ ਉਦੋਂ ਵੀ ਕਿ ਤੁਸੀਂ ਟਿਕਟ ਕਿਸੇ ਨੂੰ ਵੀ ਦੇ ਦਿਓ, ਪਰ ਇੱਕ ਸੂਝਵਾਨ ਬੰਦੇ ਨੂੰ ਦੇ ਦਿਓ, ਕਿਉਂਕਿ ਅਸੀਂ 3-4 ਸਾਲ ਤੋਂ ਬੀਬਾ ਨਾਲ ਵਿਚਰ ਰਹੇ ਸੀ ਤੇ ਸਾਨੂੰ ਹਾਲਾਤਾਂ ਦਾ ਪਤਾ ਸੀ ਕਿ ਆਉਣ ਵਾਲੇ ਟਾਈਮ 'ਚ ਇਹ ਕੁਝ ਹੋਣਾ ਹੈ। ਤੇ ਮੈਂ ਤਾਂ ਤੁਹਾਡੇ ਜਰੀਏ ਇੱਕ ਹੋਰ ਅਪੀਲ ਭਗਵੰਤ ਮਾਨ ਜੀ ਨੂੰ ਕਰਨਾ ਚਾਹੁੰਦਾ ਕਿ ਮਾਨ ਸਾਹਿਬ, ਜਿਹੜੀਆਂ ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਤੇ ਉਹ ਤੁਹਾਨੂੰ ਪਾਈਆਂ ਤੇ ਆਮ ਆਦਮੀ ਪਾਰਟੀ ਨੂੰ ਪਾਈਆਂ ਸੀ, ਇਹਨਾਂ MLA ਨੂੰ ਨਹੀਂ ਪਾਈਆਂ ਸੀ।
ਤੇ ਤੁਸੀਂ ਅੱਜ ਪੰਜਾਬ ਦਾ ਭਲਾ ਕਰ ਸਕਦੇ ਹੋ, ਇਹਨਾਂ ਲੋਕਾਂ ਦੀ ਜਿਹੜਾ ਇਨਸਾਫ ਦੀ ਮੰਗ ਜਿਹੜੀ ਚੱਲ ਰਹੀ ਅੱਜ, ਉਹਦੇ ਤੇ ਖਰਾ ਉਤਰ ਸਕਦੇ ਹੋ, ਤੁਸੀਂ ਕਰ ਸਕਦੇ ਹੋ ਤੇ ਤੁਸੀਂ ਕਰੋ, ਕਿਉਂਕਿ ਲੋਕਾਂ ਦੀ ਮੰਗ ਹੈਗੀ। ਤੇ ਤੁਹਾਡੀ ਚੁੱਪੀ ਕਿਉਂ ਹੈ ਇਸ ਮੁੱਦੇ ਤੇ, ਮੈਂ ਅੱਜ ਤੱਕ ਹੈਰਾਨ ਹੋ ਰਿਹਾ।
ਅਗਰ ਗੱਲ ਕਰੀਏ, ਤੁਸੀਂ ਭ੍ਰਿਸ਼ਟਾਚਾਰੀ ਨੂੰ ਜ਼ੀਰੋ ਰਹਿਤ ਦੀਆਂ ਗੱਲਾਂ ਕਰਦੇ ਸੀ, ਅਗਰ ਅੱਜ ਗੱਲ ਕਰੀਏ ਤਾਂ ਕਹਿਣਗੇ ਰਾਜਨੀਤੀ ਹੋ ਰਹੀ ਹੈ। ਕਾਂਗਰਸ ਦੇ ਲੀਡਰ ਆਉਂਦੇ ਨੇ, ਅੱਜ ਤੁਸੀਂ ਵਿਜੇਂਦਰ ਸਿੰਗਲਾ ਜੀ ਦੀ ਅਗਰ ਗੱਲ ਕਰੀਏ ਤਾਂ ਬਹੁਤ ਨਜ਼ਦੀਕੀ ਗਿਣੇ ਜਾਂਦੇ ਹੋ। ਜੇ ਗੱਲ ਕਰੀਏ ਤਾਂ ਹਰੇਕ ਪੁਆਇੰਟ ਤੇ ਇੱਕ ਗੱਲ ਆਉਂਦੀ ਹੈ ਕਿ ਤੁਸੀਂ ਰਾਜਨੀਤੀ ਕਰ ਰਹੇ ਹੋ ਕਾਕਾ ਜੀ ਦੇ ਨਾਮ ਨੂੰ ਲੈ ਕੇ ਇੱਕ, ਕਿਉਂਕਿ ਕਾਕਾ ਜੀ ਪਾਰਦਰਸ਼ਤਾ ਵਾਲੀ ਗੱਲ।
ਮੈਂ ਪਹਿਲਾਂ ਹੀ ਸਾਫ਼ ਕਰ ਚੁੱਕਿਆ ਵੀ ਮੈਂ ਕੋਈ ਰਾਜਨੀਤਿਕ ਤੌਰ ਤੇ ਮਨਜੀਤ ਕਾਕਾ ਦੇ ਨਾਲ ਨਹੀਂ ਹੈ, ਮੈਂ ਇਨਸਾਨੀਅਤ ਦੇ ਤੌਰ ਤੇ, ਮੈਂ ਪਰਿਵਾਰਕ ਤੌਰ ਤੇ, ਕਿਉਂਕਿ ਬਾਰ-ਬਾਰ ਜਦੋਂ ਇਹ ਹਸਪੀਟਲ ਸੀ ਮੇਰੀ ਉਦੋਂ ਵੀ ਗੱਲ ਹੁੰਦੀ ਰਹੀ ਹੈ ਫੋਨ ਤੇ, ਪਰਿਵਾਰ ਨਾਲ ਵੀ ਹੁੰਦੀ ਰਹੀ ਹੈ। ਤੇ ਸ਼ਾਇਦ ਜੇ ਮੈਂ ਰਾਜਨੀਤਿਕ ਤੌਰ ਤੇ ਹੁੰਦਾ ਤਾਂ ਮੈਂ ਫੱਗੂ ਵਾਲੇ ਧਰਨੇ ਤੇ ਵੀ ਹੋਣਾ ਸੀ, ਮੈਂ ਪਹਿਲਾਂ ਵਾਲੇ ਧਰਨੇ ਤੇ ਵੀ ਹੋਣਾ ਸੀ, ਇੱਥੇ ਸਭ ਕੁਝ ਚੱਲ ਰਿਹਾ ਸੀ। ਤੇ ਨਹੀਂ, ਸਾਨੂੰ ਉਹ ਚੀਜ਼ਾਂ ਨਹੀਂ ਚੰਗਾ ਲੱਗਦੀਆਂ ਹੈਗੀਆਂ। ਤਾਂ ਮਾਨ ਸਾਹਿਬ, ਤੁਸੀਂ ਇਨਸਾਫ ਦਿਓ, ਤੁਹਾਡੇ ਕੰਨੀ ਮੈਂ ਵੀ ਦੇਖ ਰਿਹਾ ਤੇ ਪੰਜਾਬ ਦੇ ਲੋਕ ਵੀ ਦੇਖ ਰਹੇ ਨੇ, ਤੇ ਜਿੱਥੇ ਜਿੱਥੇ ਵੀ ਇਹ ਕਮੀਆਂ ਨੇਗੀਆਂ, ਕਿਉਂਕਿ ਵੋਟਾਂ ਤੁਹਾਨੂੰ ਪਈਆਂ ਤੇ MLA ਨੂੰ ਨਹੀਂ ਪਈਆਂ ਸੀ, ਤੇ MLA ਨੇ ਜਿਹੜਾ ਕੁਝ ਕਰਨਾ ਸੀ ਕਰ ਚੁੱਕੇ ਨੇ। ਜੇ ਪੰਜਾਬ ਦੀ ਥੋੜੀ ਬਹੁਤੀ ਵੀ ਲਹਿਰ ਨੂੰ ਸੁਧਾਰ ਸਕਦੇ ਹੋ, ਪੰਜਾਬ ਨੂੰ ਬਚਾ ਸਕਦੇ ਹੋ, ਤੁਸੀਂ ਬਚਾ ਸਕਦੇ ਹੋ। ਤੇ ਇਸ ਪਰਿਵਾਰ ਦੀ ਜਿਹੜੀ ਮੰਗ ਹੈ ਇਨਸਾਫ ਦੀ, ਉਹਨੂੰ ਜੇ ਇਨਸਾਫ ਦੇ ਸਕਦੇ ਹੋ, ਤੁਸੀਂ ਦੇ ਸਕਦੇ ਹੋ।
ਅਗਰ ਗੱਲ ਕਰੀਏ, ਸੰਗਰੂਰ ਸੀਟ ਹੈ ਜਿਹੜੀ ਇਸ ਟਾਈਮ ਚੰਡੀਗੜ੍ਹ ਦੀ ਦੂਜੀ ਰਾਜਧਾਨੀ ਹੈ। ਸਾਰੇ ਵਿੱਤ ਮੰਤਰੀ, ਖਜ਼ਾਨਾ ਮੰਤਰੀ, ਮੁੱਖ ਮੰਤਰੀ ਤੇ ਇੱਥੋਂ ਤੱਕ ਵੀ ਸੰਗਰੂਰ ਤੋਂ ਨੇ। ਹੁਣ ਤੱਕ ਇਸ ਲੈ ਕੇ ਕੋਈ ਵੀ ਇਹਨਾਂ ਦੇ ਬਾਰੇ ਪ੍ਰਤੀਕਿਰਿਆ ਨਹੀਂ ਆਈ ਹੈਗੀ ਸਰਕਾਰ ਦੀ, ਕਿਸੇ ਵੀ MLA ਦੀ, ਕਿਸੇ ਕੈਬਨਿਟ ਮਿਨਿਸਟਰ ਦੀ। ਇੱਕ ਗੱਲ ਅਗਰ ਕਰੀਏ, ਜ਼ੀਰੋ ਟੋਲਰੈਂਸ ਭ੍ਰਿਸ਼ਟਾਚਾਰ ਨੂੰ ਲੈ ਕੇ।
ਇਸੇ ਗੱਲ ਤੇ ਹੀ ਹੈਰਾਨੀ ਹੁੰਦੀ ਹੈ ਵੀ ਜਿਹੜੀਆਂ ਇਹ ਗੱਲਾਂ ਨੇਗੀਆਂ, ਜਦੋਂ ਰਾਜਧਾਨੀ ਸੰਗਰੂਰ ਹੈ ਤਾਂ ਸੰਗਰੂਰ ਕਿਉਂ ਨਹੀਂ ਇਨਸਾਫ ਮਿਲ ਪਾ ਰਿਹਾ ਹੈਗਾ? ਤਾਂ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਇਸ ਗੱਲ ਤੇ ਉੱਤੇ ਦੁਬਾਰਾ ਮਾਨ ਸਾਹਿਬ ਚਰਚਾ ਕਰਨਗੇ ਤੇ ਜੋ ਵੀ ਮਤਲਬ ਇਨਸਾਫ ਇਸ ਪਰਿਵਾਰ ਦਾ ਬਣਦਾ, ਉਹ ਇਨਸਾਫ ਦੇਣਗੇ।
ਭਰਾਜ ਕਹਿੰਦੀ ਹੈ ਵੀ ਮੈਂ ਆਪਦੇ ਬੇਟੇ ਦੀ ਸਹੁੰ ਖਾਣ ਨੂੰ ਤਿਆਰ ਹਾਂ ਵੀ ਜੇਕਰ ਮੈਂ ਇੱਕ ਪੰਜ ਪੈਸੇ ਵੀ ਇਹਨਾਂ ਤੋਂ ਕੋਈ ਲੈਤੇ ਹੋਣ। ਤੁਸੀਂ ਕੀ ਸੋਚਦੇ?
ਦੇਖੋ, ਜਿਹੜਾ ਸੋਹਾਂ ਵਾਲਾ ਚੈਪਟਰ ਹੈ, ਤਾਂ ਅੱਜ ਮਨਜੀਤ ਕਾਕਾ ਜੀ ਇੱਥੇ ਬੈਠੇ ਨੇ, ਅੱਜ ਚੌਥਾ ਦਿਨ ਹੈ, ਤੇ ਅਗਰ ਸਾਫ ਸੁਥਰੀ ਕੋਈ ਛਵੀ ਹੈਗੀ ਹੈ ਤਾਂ ਇੱਥੇ ਆ ਜਾਣਾ ਚਾਹੀਦਾ ਬੀਬਾ ਨੂੰ।
ਨਹੀਂ, ਉਹ ਅੱਜ ਜਿਹੜੇ ਸਾਡੇ ਮੌਜੂਦਾ ਪ੍ਰਧਾਨ ਨੇ ਟਰੱਕ ਯੂਨੀਅਨ ਦੇ, ਅੱਜ ਸਾਡੇ ਨਾਗਰੇ ਦੀ ਸਮਾਧ ਦਾ ਬਹੁਤ ਉਹ ਹੈਗਾ, ਇਹ ਕਹਿੰਦੇ ਉੱਥੇ ਕੋਈ ਨੇਮ ਚੱਕਦਾ ਤਾਂ ਉਹ ਛੱਡਿਆ ਨਹੀਂ ਗਿਆ ਵੀ ਉਹ ਨਿਤਾਰਾ ਹੁੰਦਾ ਸੱਚ ਦਾ।
ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਵੀ ਜਦੋਂ ਮਨਜੀਤ ਕਾਕੇ ਵਾਲਾ ਇਨਸੀਡੈਂਟ ਹੋ ਗਿਆ ਸੀ ਤਾਂ ਪ੍ਰਧਾਨਗੀ ਦੇ ਹਾਰ ਇੰਨੀ ਜਲਦੀ ਪਾਉਣ ਦੀ ਲੋੜ ਵੀ ਕੀ ਸੀ? ਉਸ ਨੂੰ ਵੀ ਟਾਲਿਆ ਜਾ ਸਕਦਾ ਸੀ ਹਫ਼ਤਾ 10 ਦਿਨ। ਤਾਂ ਉਹ ਕੁਝ ਨਹੀਂ ਹੈ, ਉਹ ਘਬਰਾਹਟ ਦੇ ਵਿੱਚ ਜਿਹੜਾ ਕੁਝ ਕਰ ਰਹੇ ਨੇ, ਕਰ ਰਹੇ ਨੇ। ਤੇ ਗੱਲ ਇਨਸਾਫ ਦੀ ਹੈ, ਇਨਸਾਫ ਵਾਸਤੇ ਬੈਠੇ ਆਂਗੇ ਤੇ ਨਾਲ ਰਹਾਂਗੇ ਕਾਕਾ ਜੀ ਦੇ ਪਰਿਵਾਰ ਦੇ ਨਾਲ।
ਤੁਹਾਨੂੰ ਲੱਗਦਾ ਵੀ ਪਾਰਟੀ ਇਨਸਾਫ ਦਊ?
ਬਿਲਕੁਲ ਇਨਸਾਫ ਮਿਲੂਗਾ ਜੀ।
ਤੁਹਾਡੇ ਨਾਲ ਤਾਂ ਇਨਸਾਫ ਹੋਇਆ ਨਹੀਂ ਜੀ, ਤੁਹਾਨੂੰ ਟਿਕਟ ਕਿਉਂ ਕੱਟੀ?
ਚਲੋ, ਮੇਰੀ ਟਿਕਟ ਦਾ ਇੱਥੇ ਜ਼ਿਕਰ ਨਹੀਂ ਹੈ। ਮੈਂ ਤਾਂ ਤੁਹਾਨੂੰ ਹੁਣ ਵੀ ਦੱਸੀ ਜਾਂਦਾ ਵੀ ਮੇਰਾ ਰਿਸ਼ਤਾ ਸ਼ਾਇਦ ਰਾਜਨੀਤਿਕ ਨਹੀਂ ਬਣ ਪਾਇਆ। ਮੈਂ ਉਹ ਕੰਮ ਨਹੀਂ ਕਰ ਸਕਦਾ ਰਾਜਨੀਤੀ ਦੇ ਵਿੱਚ ਜਿਹੜਾ ਸ਼ਾਇਦ ਪਾਰਟੀਆਂ ਮੰਗਦੀਆਂ ਨੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ मेरे लहजे में जी हजूर ना था, इसके बिना मेरा कोई कसूर ना था। ਸੋ ਝੂਠ ਨਹੀਂ ਮੈਂ ਬੋਲ ਸਕਦਾ ਹੈਗਾ ਤੇ ਜ਼ਿੰਮੇਵਾਰੀ ਨਾਲ ਅੱਜ ਕਾਕਾ ਜੀ ਦੇ ਨਾਲ ਖੜੇ ਆ ਤੇ ਜਿੱਥੇ ਵੀ ਲੋੜ ਆ ਉੱਥੇ ਨਾਲ ਖੜੇ ਆ।
ਕਾਕਾ ਜੀ, ਕੁਝ ਇਨਸੀਡੈਂਟ ਹੁੰਦਾ ਥੋੜੇ ਦਿਨ ਤੋਂ ਪਹਿਲਾਂ ਟਰੱਕ ਯੂਨੀਅਨ ਦੇ ਵਿੱਚ ਮਸਲੇ ਨੂੰ ਲੈ ਕੇ, ਕੀ ਕਹੋਗੇ? ਦਿਨੇਸ਼ ਜੀ ਉਹ ਨੇ ਜਿਨ੍ਹਾਂ ਨੇ ਤੁਹਾਨੂੰ ਪਾਰਟੀ 'ਚ 2016 ਦੇ ਵਿੱਚ ਜੁਆਇਨਿੰਗ ਕਰਾਇਆ, ਅੱਜ ਫੇਰ ਤੁਹਾਡੇ ਨਾਲ ਬੈਠੇ ਨਜ਼ਰ ਆ ਰਹੇ ਨੇ, ਕੀ ਕਹੋਗੇ?
ਸਾਡਾ ਭਾਈ ਹੈ ਜੀ, ਸਾਨੂੰ ਪਤਾ ਜੀ, ਸਾਡੇ ਨਾਲ ਖੜੇ ਤੇ ਅਸੀਂ ਇਹਨਾਂ ਨਾਲ ਖੜੇ ਤੇ ਜੀ, ਇਹ ਅੱਜ ਸਾਡੇ ਨਾਲ ਖੜੇ ਨੇ। ਅਸੀਂ ਅੱਜ ਇਹਨਾਂ ਦੀ ਚਲੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਵੀ, ਵੀ ਚਲੋ ਸਾਡੇ ਨਾਲ ਆ ਕੇ ਖੜੇ ਨੇ ਮੋਢੇ ਨਾਲ ਮੋਢਾ ਲਾ ਕੇ। ਪਰ ਅਸੀਂ 2022 ਚ ਬੀਬਾ ਨਾਲ ਖੜੇ ਤੇ ਜੀ ਪਾਰਟੀ ਤੌਰ ਤੇ, ਪਰ ਬੀਬਾ ਨੇ ਸਾਡੇ ਨਾਲ ਜਿਹੜਾ ਕਰਿਆ, ਇਹ ਸਾਰਾ ਧੋਖਾ ਕਰਿਆ ਜੀ। ਸਾਡੇ ਤੋਂ ਪੈਸੇ ਲੈਤੇ ਗਏ ਨੇ, ਇਹ ਕੋਈ ਦੋ ਰਾਏ ਨਹੀਂ। 21 ਤਰੀਕ ਨੂੰ ਮੇਰੇ ਘਰੋਂ ਜਿਹੜਾ ਬਲਾਕ ਪ੍ਰਧਾਨ ਹੈ ਇਹਦਾ, ਉਹ ਪੈਸੇ ਲੈ ਕੇ ਜਾ ਰਿਹਾ, 25 ਨੂੰ ਵਾਪਸ ਕਰਕੇ ਜਾ ਰਿਹਾ ਸ਼ਾਮ ਨੂੰ। ਮੇਰੇ ਕੋਲੇ ਬਕਾਇਦਾ ਉਹਦੀਆਂ ਰਿਕਾਰਡਿੰਗਾਂ ਵੀ ਪਈਆਂ ਨੇ, ਉਹਦੀ ਵੀਡੀਓ ਵੀ ਪਾਤੀ। ਇਹ ਤੋਂ ਬਾਅਦ ਹੋਰ ਹੁਣ ਸੀਨਾ ਪਾੜ ਕੇ ਤਾਂ ਦਿਖਾਉਣਗੇ ਜੀ ਅਸੀਂ।
ਅਗਰ ਗੱਲ ਕਰੀਏ, ਸਰਕਾਰ ਕਹਿੰਦੀ ਵੀ ਅਸੀਂ ਭ੍ਰਿਸ਼ਟਾਚਾਰ ਤੋਂ ਰਹਿਤ ਆ, ਤੁਸੀਂ 30 ਲੱਖ ਰੁਪਇਆ ਦਿੰਦੇ ਹੋ, ਤਾਂ ਤੁਹਾਨੂੰ ਨਹੀਂ ਲੱਗਦਾ ਵੀ ਅੱਜ 30 ਲੱਖ ਤੁਸੀਂ ਦੇ ਰਹੇ ਹੋ ਤਾਂ ਇੱਕ ਭ੍ਰਿਸ਼ਟਾਚਾਰ ਨੂੰ ਬੜਾਵਾ ਦੇ ਰਹੇ ਹੋ?
ਸਾਨੂੰ ਤਾਂ ਮਜਬੂਰ ਕਰਿਆ ਗਿਆ ਜੀ। ਸਾਨੂੰ ਤਾਂ 3 ਸਾਲ ਦੀ ਪਰਚੀ ਕੱਢੀ ਗਈ ਸੀ, 15 ਦਿਨ ਪਹਿਲਾਂ ਆ ਕੇ ਸਾਨੂੰ ਮਜਬੂਰ ਕਰਤਾ ਵੀ ਇਹ ਪੈਸੇ ਦੇਣੇ ਪੈਣੇ ਨੇ। ਪਿਛਲੇ ਨੇ 20 ਲੱਖ ਰੁਪਏ ਦਿੱਤਾ ਸੀ, ਐਤਕੀਂ ਦੇ ਤੋਂ 30 ਲੱਖ ਰੁਪਏ ਲੈਣਗੇ, ਫੇਰ ਲਾਉਣਾ ਤੈਨੂੰ। ਇਹ ਸਿਸਟਮ ਇਹੀ ਚੱਲਦਾ। ਕਹਿੰਦੇ ਤੁਸੀਂ ਰਿਕਾਰਡਿੰਗ ਨਹੀਂ ਸੁਣੀ MLA ਨਾਲ ਮੇਰੀ ਹੋ ਰਹੀ ਹੈ ਜੀ? ਉਹ ਕਹਿੰਦੇ ਤੈਨੂੰ ਸਿਸਟਮ ਦਾ ਪਤਾ ਨਹੀਂ ਕਾਕੇ ਵੀਰੇ, ਸੋਸ਼ਲ ਮੀਡੀਆ ਤੇ।
ਵਿੱਕੀ ਬਾਜਵਾ ਅੱਜ ਸਹੁੰ ਚੱਕ ਕੇ ਗਏ ਨੇਗੇ ਉੱਥੋਂ।
ਉਹ ਸਾਰੇ ਡਰਾਮੇ ਨੇ ਜੀ। ਦੇਖੋ, ਉਹ ਉੱਥੇ ਗੱਲੀ ਗੱਲ ਬਸ ਇਹੀ ਕਰੀ ਗਿਆ ਵੀ ਨਵੀਂ ਗੱਡੀ ਜੀ, 55 ਲੱਖ ਜੀ। ਉਹ ਮੇਰੇ ਉਰੇ ਆਉਂਦੇ ਜੀ ਰੋੜੇਵਾਲ ਸਾਹਿਬ, ਜਦੋਂ ਉਹਨਾਂ ਨੂੰ ਪਤਾ ਨਹੀਂ ਵੀ ਕਾਕਾ ਰੋੜੇਵਾਲ ਸਾਹਿਬ ਪਹੁੰਚ ਬੈਠੇ ਆ, ਉਰੇ ਆਉਂਦੇ ਉਹ, ਮੈਂ ਕਹਿ ਕੇ ਉਹਨਾਂ ਨੂੰ ਸਹੁੰ ਚੁਕਾਉਂਦਾ ਜੀ। ਮੈਂ ਪੁੱਛਦਾ ਉਹਨਾਂ ਨੂੰ ਵੀ ਆਹ ਆਹ ਗੱਲਾਂ ਹੋਈਆਂ ਨਹੀਂ, ਤੁਸੀਂ ਪਿਛਲੀ ਕਮੇਟੀ ਦੇ ਵਿੱਚ ਨਹੀਂ ਤੇ ਆ ਜਿਹੜਾ 2 ਕਰੋੜ ਪਲੱਸ ਘਪਲਾ ਕਰਿਆ ਹੋਇਆ, ਉਹ ਤੁਸੀਂ ਕਰਿਆ ਨਹੀਂ ਹੋਇਆ? ਜਿਹੜੇ ਇਦੋਂ ਪਹਿਲਾਂ ਬੀਟਾ ਸਿੰਘ ਤੇ ਆਪਣਾ ਸੁਖਜੀਤ ਸਿੰਘ ਬਿੱਟੂ, ਉਹ ਮੁੱਦੇ ਚੱਕੀ ਫਿਰਦੇ, ਸੋਸ਼ਲ ਮੀਡੀਆ ਤੇ ਆ ਰਹੇ ਤੇ ਵੀ ਇਹ ਪ੍ਰਧਾਨ ਇੰਨੇ ਪੈਸੇ ਖਾ ਗਿਆ, ਇਹ ਕਮੇਟੀ ਇੰਨੇ ਪੈਸੇ ਖਾ ਗਈ, ਇਹਨਾਂ ਦਾ ਇਨਸਾਫ ਹੋਣਾ ਚਾਹੀਦਾ। ਪਹਿਲਾਂ ਉਹ ਸਾਰੇ ਪ੍ਰਧਾਨ ਇਹ ਗੱਲਾਂ ਕਹਿੰਦੇ ਤੇ ਉਹਨਾਂ ਨੇ ਮੈਨੂੰ ਸਾਰੇ ਸਬੂਤ ਦਿੱਤੇ ਨੇ ਸਾਰੇ ਪ੍ਰਧਾਨਾਂ ਨੇ ਜੀ। ਅੱਜ ਮੈਂ ਤਾਂ ਕਹਿਣਾ ਉਰੇ ਆਉਂਦੇ, ਉਰੇ ਮੈਂ ਦੱਸਦਾ ਵੀ ਐ ਨੇਮ ਚੱਕੋ, ਮੈਂ ਤੁਹਾਨੂੰ ਸਵਾਲ ਕਰਦਾ, ਉਹ ਗੱਲਾਂ ਦੇ ਉਰੇ ਜਵਾਬ ਦਿਓ। ਜੇ ਇੱਕ ਵੀ ਜਵਾਬ ਆ ਜਾਂਦਾ, ਮੈਂ ਫੇਰ ਦੇਣਦਾਰ ਤੀ ਜੀ।
ਅਗਰ ਕਾਕਾ ਜੀ, ਅਗਰ ਗੱਲ ਕਰੀਏ ਆਪਾਂ, ਤੁਸੀਂ ਮੁੱਦੇ ਦੀ ਗੱਲ ਕਰੀਏ ਕਿ ਤੁਸੀਂ ਕੋਠੀ ਦੇ ਇਲਜ਼ਾਮ ਲਾਏ ਨੇ ਇੱਕ 55 ਲੱਖ ਦੀ ਫੋਰਚੂਨਰ ਨੂੰ ਲੈ ਕੇ ਵਿਵਾਦਾਂ 'ਚ ਚੱਲ।
ਹਾਂਜੀ।
ਭਰਾਜ ਕਹਿੰਦੀ ਅਗਰ ਜੇ ਮੇਰੀ ਕਹਿੰਦੀ ਕੋਈ ਕੋਠੀ ਬਣ ਰਹੀ ਹੈ, ਕਾਕਾ ਆ ਕੇ ਮੈਨੂੰ ਦਿਖਾਵੇ ਵੀ ਕਿੱਥੇ ਮੇਰੀ ਕੋਠੀ ਬਣ ਰਹੀ ਹੈ।
ਹਾਂਜੀ।
ਕਹਿੰਦੀ ਐਲੀਗੇਸ਼ਨ ਲਾਉਣਾ ਇੱਕ ਸੋਸ਼ਲ ਮੀਡੀਆ ਤੇ ਵੱਖਰੀ ਗੱਲ ਹੈ।
ਹਾਂਜੀ।
ਕਹਿੰਦੀ ਆ ਕੇ ਮੈਨੂੰ ਕਿਉਂ ਨਹੀਂ ਫੜਾਉਂਦਾ ਦਿਖਾਉਣ ਵੀ ਮੇਰੀ ਕੋਠੀ ਆ ਬਣ ਰਹੀ ਹੈ।
ਅੱਜ ਤਾਂ ਸਾਰੀ ਵੀਡੀਓ ਪਾਤੀਆਂ ਜੀ, ਫੋਟੋਆਂ ਵੀ ਪਾਤੀਆਂ ਕੋਠੀ ਦੀਆਂ, ਸਾਰਾ ਕੁਝ ਦੇਤਾ ਜੀ। ਉਹਦਾ ਜਿਹੜਾ ਨਾਭੇ ਵਾਲਾ ਉਹ ਕੀ ਹੈ ਉਹਦਾ ਨਾਂ, ਪੁਰੀ ਹੈ ਜਿਹੜਾ ਉਹਦਾ ਪੀਏ, ਉਹਦੇ ਘਰ ਵਾਲੀ ਦੇ ਨਾਂ ਤੇ ਕੋਠੀ ਬਣ ਰਹੀ ਹੈ। ਦੇਖਿਆ ਜਾਵੇ, ਸਾਰੀ ਜਾਂਚ ਹੋਣੀ ਚਾਹੀਦੀ ਹੈ। ਇੱਕ ਗੱਲ ਹੋਰ ਸੁਣੋ ਜੀ, ਉਹ ਤਾਂ ਤਿੰਨ ਤਿੰਨ ਗੱਡੀਆਂ ਲਈ ਫਿਰਦੇ ਨੇ। ਹੁਣ ਉਹ ਤਾਂ ਕਹਿਣਗੇ ਸਾਡੀਆਂ ਗੱਡੀਆਂ ਵੀ ਨਹੀਂ ਹੈਗੀਆਂ। ਅਸੀਂ ਉਹ ਗੱਡੀਆਂ ਦੇ ਵਿੱਚ ਰਹੇ ਹਾਂ ਜੀ, ਇਹਨਾਂ ਦੇ ਨਾਲ ਵਿੱਚ ਰਹੇ ਹਾਂ, ਸਾਨੂੰ ਕਿਹੜਾ ਪਤਾ ਨਹੀਂ ਵੀ ਇਹ ਗੱਲਾਂ ਕੀ ਹੋ ਰਹੀਆਂ ਨੇ।
ਨਹੀਂ, ਅਗਰ ਕੋਠੀ ਤੁਸੀਂ ਦਿਖਾ ਸਕਦੇ ਹੋ ਅੱਜ ਵੀ ਬਣਦੀ, ਅਗਰ ਜੇ ਚਾਹਣ?
ਹਾਂਜੀ, ਤੁਹਾਨੂੰ ਦਿਖਾ ਦਾਂਗੇ ਜੀ ਵੀਡੀਓ, ਤੁਹਾਨੂੰ ਫੋਟੋ ਭੇਜ ਦਾਂਗੇ ਜੀ, ਦਿਖਾ ਦਿਓ।
ਤੇ ਹੁਣ ਤੁਸੀਂ
ਹੁਣ ਇੱਕ ਗੱਲ ਸੁਣੋ ਜੀ, 900 ਗਜ 'ਚ ਕੋਠੀ ਬਣ ਰਹੀ ਹੈ ਸੰਗਰੂਰ ਦੇ ਵਿੱਚ, 450 ਗਜ 'ਚ ਕੋਠੀ ਬਣ ਰਹੀ ਹੈ, 450 ਗਜ ਦਾ ਮੂਹਰੇ ਲਾਨ ਰੱਖਿਆ ਜਾ ਰਿਹਾ, ਦਫ਼ਤਰ ਅਲੱਗ ਬਣ ਰਹੇ ਨੇ। ਹੁਣ ਆਪਾਂ ਨੂੰ ਇੱਕ ਪਤਾ ਨਹੀਂ ਹੁੰਦਾ ਜੀ ਵੀ ਇਹ ਇੱਕ ਆਮ ਘਰ ਦੇ ਮੁੰਡੇ ਦੀ ਕੋਠੀ ਆ, ਆਹ ਇੱਕ MLA ਦੀ ਕੋਠੀ ਆ, ਦਫ਼ਤਰ ਅਲੱਗ ਹੁੰਦੇ ਨੇ, ਸਾਰਾ ਕੁਝ ਅਲੱਗ ਹੁੰਦਾ।
ਨਹੀਂ, ਤੁਸੀਂ ਪਹਿਲਾਂ ਕਿਉਂ ਨਹੀਂ ਬੋਲੇ? ਜਦੋਂ 30 ਲੱਖ ਦਾ ਮਸਲਾ, ਜਦੋਂ ਤੁਹਾਨੂੰ 2 ਦਿਨ ਪਹਿਲਾਂ ਜਵਾਬ ਦੇ ਦਿੱਤਾ ਗਿਆ ਸੀ ਰਾਤ ਨੂੰ 8 ਵਜੇ, ਤੁਸੀਂ ਉਸ ਟਾਈਮ ਕਿਉਂ ਨਹੀਂ ਇਹ ਚੀਜ਼ਾਂ ਨੂੰ ਲੈ ਕੇ ਅੱਗੇ ਆਏ?
ਅਸੀਂ ਉਸ ਟਾਈਮ ਉਹਨਾਂ ਨੂੰ, ਸਾਨੂੰ ਕਿਹਾ ਗਿਆ ਜੀ ਕਿ ਵੀ ਤੁਹਾਡੇ ਨਾਲ ਬੈਠ ਕੇ ਗੱਲਬਾਤ ਕਰਾਂਗੇ ਜੀ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਸਵੇਰ ਨੂੰ ਪ੍ਰਧਾਨ ਨਾ ਲਾ ਦਿਓ ਜੀ, ਕੁਛ ਮਰਜ਼ੀ ਹੋ ਜੇ। ਉਹਨਾਂ ਨੇ ਤਾਂ ਹੀ 2 ਦਿਨ ਫਿਰ ਕੈਂਸਲ ਵੀ ਕਰਿਆ ਜੀ।
ਤੁਹਾਨੂੰ ਇੱਕ ਹਫ਼ਤੇ ਦੀ ਵਾਰਨਿੰਗ ਵੀ ਉਹਨਾਂ ਵੱਲੋਂ ਦਿੱਤੀ ਗਈ ਹੈ ਵੀ ਤੁਹਾਨੂੰ ਅਸੀਂ ਜੇਕਰ ਤੁਸੀਂ ਨਹੀਂ ਮਾਫੀ ਮੰਗਦੇ ਤਾਂ ਅਸੀਂ ਕੋਰਟ ਦੇ ਵਿੱਚ ਮਾਨਹਾਨੀ ਦਾ ਦਾਅਵਾ, ਵਿੱਕੀ ਬਾਜਵਾ ਜੀ ਅਤੇ ਨਰਿੰਦਰ ਕੌਰ ਭਰਾਜ ਵੱਲੋਂ ਤੁਹਾਨੂੰ ਨੋਟਿਸ ਕੱਢੇ ਗਏ ਨੇ, ਕਿਵੇਂ ਦੇ?
ਨੋਟਿਸ ਦਾ ਜਵਾਬ ਅਸੀਂ ਦੇ ਦਿੱਤਾ ਜੀ। ਸਾਡੀ ਵੀ ਮਾਨਹਾਨੀ ਹੋਈ ਹੈ ਜੀ, ਕੇਸ ਤਾਂ ਸਾਡਾ ਕਰਨਾ ਬਣਦਾ ਸੀ ਜੀ, ਉਹਨਾਂ ਦਾ ਥੋੜ੍ਹਾ ਬਣਦਾ ਸੀ। ਮਾਨਹਾਨੀ ਤਾਂ ਸਾਡੀ ਹੋਈ ਹੈ ਜੀ, 3000 ਬੰਦੇ 'ਚ ਟਰੱਕ ਯੂਨੀਅਨ 'ਚ ਜੀ, ਜਿਹੜਾ ਸਾਡੇ ਨਾਲ ਧੋਖਾ ਕਰਿਆ ਗਿਆ, ਪੈਸੇ ਲੈ ਕੇ ਵੀ ਸਾਨੂੰ ਪ੍ਰਧਾਨ ਨਹੀਂ ਲਾਇਆ ਗਿਆ।
ਨਹੀਂ, ਅਗਰ ਜਿਹੜੀਆਂ ਗੱਲਾਂ ਕਰੀਏ ਵੀ ਭਰਾਜ ਫਿਰ ਵੈਸੇ ਹੀ ਜਿਹੜੇ ਪੈਸੇ ਨੇ ਵੀ ਸਹੀ ਲਿੱਤੇ ਜਾਂਦੇ ਨੇ ਪ੍ਰਧਾਨੀਆਂ ਦੇ?
ਹਾਂਜੀ, ਸਹੀ ਲੈਤੇ ਜਾਂਦੇ ਨੇ, ਸਾਰੇ ਡਰਾਮੇ ਕਰ ਰਹੇ ਨੇ ਜੀ ਇਹ। ਹੁਣ ਤੁਸੀਂ ਸਹੁੰ ਖਾਣ ਵਾਲਾ ਡਰਾਮਾ ਹੀ ਦੇਖ ਲਓ ਪਹਿਲਾਂ, ਉਹ ਤੇ ਕਹਿੰਦੇ ਬੱਚੇ ਸਹੁੰ ਖਾਂਦੇ, ਉਹ ਲਵੇ ਚਮਚੇ ਖੜੇ ਤੇ ਜਿਹੜੇ ਉਹ ਸਾਰੇ ਚਮਚੇ ਨਹੀਂ, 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 ਨਹੀਂ। ਉਰੇ ਹੁਣ ਮੈਂ ਉਹਨਾਂ ਦੀ 7 ਦਿਨਾਂ ਦੀ, 7 ਦਿਨ ਵੇਟ ਕਰੂੰਗਾ ਜੀ। 4 ਦਿਨ ਹੋ ਗਏ ਮੈਨੂੰ, 3 ਦਿਨ ਹੋਰ ਪਏ ਨੇ। ਉਰੇ ਆਉਣ ਮੇਰੇ ਸਾਹਮਣੇ, ਮੈਂ ਸਵਾਲ ਕਰਕੇ ਪੁੱਛੂੰਗਾ ਵੀ ਇਹ ਗੱਲਾਂ ਹੋਈਆਂ ਨਹੀਂ ਤੀਆਂ ਆਪਣੀਆਂ।
ਅਗਰ ਕਾਕਾ ਜੀ ਅੱਜ ਗੱਲ ਕਰੀਏ, ਦਿਨੇਸ਼ ਬਾਂਸਲ ਜੀ ਨਾਲ 2022 ਦੇ ਵਿੱਚ ਧੱਕਾ ਹੋਇਆ, ਤੁਹਾਡੇ ਨਾਲ 2025 ਚ ਹੁੰਦਾ, ਤੁਸੀਂ ਕਿਵੇਂ ਦੇਖਦੇ ਹੋ?
ਅੱਜ ਸਾਨੂੰ ਲੱਗਦਾ ਜੀ ਸਾਡੇ ਭਾਈ ਨਾਲ ਵੀ ਧੱਕਾ ਹੋਇਆ ਸੀ, ਜਾਇਜ਼ ਹੈ ਉਹ ਧੱਕਾ ਜਦੋਂ ਸਾਡੇ ਨਾਲ ਹੋਇਆ ਜੀ।
ਤੇ ਲਾਸਟ ਵਿੱਚ ਕੀ ਕਹੋਗੇ, ਅੱਜ ਜਿਹੜੇ ਜੋ ਚੱਲ ਰਿਹਾ ਘਟੀਆ ਕੰਮ, ਅੱਜ ਚੌਥਾ ਜਾਂ ਪੰਜ ਤਕਰੀਬਨ ਹੋ ਚੁੱਕੇ ਨੇ, 4 ਦਿਨ ਤੋਂ ਉੱਪਰ ਹੋ ਚੁੱਕੇ ਨੇ ਤੁਹਾਨੂੰ ਬੈਠੇ ਨੂੰ ਇੱਥੇ, ਕੀ ਕਹੋਗੇ ਲਾਸਟ?
ਅਸੀਂ ਤਾਂ ਇਹੀ ਕਹਿੰਦੇ ਜੀ ਵੀ ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਲੋਕ ਵੀ ਸਾਰੇ ਦੇਖ ਰਹੇ ਨੇ ਜੀ ਵੀ ਕੌਣ ਸੱਚਾ, ਕੌਣ ਝੂਠਾ। ਉਰੇ ਆਉਣ, ਸਾਡੇ ਨਾਲ ਬੈਠ ਕੇ ਉਰੇ ਗੱਲ ਕਰਨ, ਸਾਨੂੰ ਪਤਾ ਲੱਗੇ। ਸਾਹਮਣੇ ਬੈਠ ਕੇ ਅਸੀਂ ਲਾਈਵ ਹੋ ਕੇ ਆਉਣ ਜੀ, ਲਾਈਵ ਹੋ ਕੇ ਦੱਸ ਕੇ ਆਉਣ ਉਰੇ। ਅਸੀਂ ਸਾਡਾ ਇੱਕ ਮੈਂ ਇਕੱਲਾ ਨਹੀਂ, ਸਾਡਾ ਸਾਰਾ ਪਿੰਡ ਆਉਣ ਵਾਸਤੇ ਤਿਆਰ ਖੜਿਆ ਜੀ ਉਰੇ। ਉਰੇ ਨਿਤਾਰਾ ਹੋ ਜਾਊਗਾ ਬਾਬੇ ਦੀ।